ਸਾ ਪਿਆ ਆਇਆ ਸਾ ਪਿਆ ਆਇਆ ਕਿੰਨਾ ਟਾਈਮ ਲਾਦਾ ਬਈ ਅੱਗੇ ਨਾ ਆਉਂਦਾ ਯਾਰ ਕੋਈ ਬਸ ਆ ਗਈ ਵੀਰੇ ਪੰਜ ਕਿਲਾ ਜਿਹੜੇ ਆ ਗੱਡੀ ਨਹੀਂ ਆਉਂਦੀ ਉਹ ਭਾਈ ਤੇਰੀ وجہ ਕਰਕੇ ਪਹੁੰਚ ਪਾਲਾ ਬਈ ਥੋੜੀ ਜਲਦੀ ਹੋ ਗਿਆ ਭਾਈ ਉਹ ਇਧਰੋਂ ਨਿਊਡਲ ਕਰਦੇ ਵੀਰੇ

ਕੀ ਨਾਮ ਤੁਹਾਡਾ ਮੇਰਾ ਨਾਮ ਹੀ ਬਲਵਿੰਦਰ ਸਿੰਘ ਆ ਜੀ ਮੈਂ ਬਤੌਰ ਐਮਟੀ 108 ਤੇ ਡਿਊਟੀ ਕਰਦਾ ਹਾਂ ਕੀ ਮਾਮਲਾ ਹੋਇਆ ਮਾਮਲਾ ਇਤਰਾ ਹੈ ਜੀ ਗੱਡੀ ਇਹ ਜਿਹੜੀ ਪੀਜੀਆ ਤੋਂ ਵਾਪਸ ਆ ਰਹੀ ਤੇ ਇਹ ਵਾਪਸ ਆਉਂਦੀ ਕਿੱਟੀ ਬਾਣ ਬਰੈਡ ਚੰਡੀਗੜ੍ਹ ਰੋਡ ਦੇ ਉੱਤੇ ਜਿਹੜੀ ਕੰਧ ਦੇ ਵਿੱਚ ਵੱਜੀ ਆ ਤੇ ਉਸ ਤੋਂ ਬਾਅਦ ਆਪਾਂ ਨੂੰ ਕਾਲ ਆਉਂਦੀ ਆ ਤੇ ਆਪਾਂ ਤੁਰੰਤ ਗੱਡੀ ਮੂਵ ਕਰਕੇ ਇੱਥੇ ਕੁੰਤਿਆਂ ਸੀਨ ਦੇ ਉੱਤੇ ਸੀਨ ਤੇ ਪਹੁੰਚ ਕੇ ਵੇਖਦੇ ਆ ਪੇਸ਼ੈਂਟ ਪੰਜ ਆ ਤੇ ਬਾਅਦ ਦੋ ਗੱਡੀਆਂ ਆਉਂਦੀਆਂ ਇੱਕ ਕਵਾੜਾ ਚੌਂਕ ਵਾਲੀ ਗੱਡੀ ਆਉਂਦੀ ਏ ਇੱਕ ਕੁੰਕੜਾਂ ਵਾਲੀ ਗੱਡੀ ਆਉਂਦੀ ਏ ਫਿਰ ਆਪਾਂ ਇਹਨਾਂ ਨੂੰ ਚੱਕ ਕੇ ਪੇਸ਼ੈਂਟ ਨੂੰ ਐਸਡੀਐਸ ਅਮਰਾਲਾ ਲੈ ਕੇ ਆਏ ਆ ਤੇ ਇੱਕ ਗੱਡੀ ਆਪਣੀ ਜਿਹੜੀ ਉਹ ਸਿਵਲ ਲੁਧਿਆਣੇ ਲੈ ਗਈ ਪੇਸ਼ੈਂਟ ਨੂੰ ਪੇਸ਼ੈਂਟ ਦੀ ਹਾਲਤ ਕਿਦਾਂ ਦੀ ਹਾਂਜੀ ਇਹ ਪੇਸ਼ੈਂਟ ਥੋੜਾ ਜਿਹਾ ਸਟੇਬਲ ਆ ਜਿਹੜਾ ਐਂਬੂਲੈਂਸ ਪ੍ਰਾਈਵੇਟ ਐਂਬੂਲੈਂਸ ਦਾ ਡਰਾਈਵਰ ਆ ਉਹਦੀ ਹਾਲਤ ਗੰਭੀਰ ਆ ਥੋੜੀ ਜਿਹਾ ਉਹਨੂੰ ਸਿਵਲ ਹਸਪੀਟਲ ਧਿਆਣਾ ਪਹੁੰਚਾਤਾ ਏ ਇਹ ਐਂਬੂਲੈਂਸ ਛੋਟੀ ਸੀ ਵੱਡੀ ਸੀ ਇਹ ਛੋਟੀ ਐਂਬੂਲੈਂਸ ਹੀ ਪ੍ਰਾਈਵੇਟ ਐਂਬੂਲੈਂਸ ਹੁੰਦੀ ਜਿਹੜੀ ਸੀ ਤੁਸੀਂ ਕਿਹੜੀ ਐਂਬੂਲੈਂਸ ਚਲਾ ਰਹੇ ਆ ਪਾ ਜੀ 108168 ਐਂਬੂਲੈਂਸ ਚਲਾਉਨੇ ਆ ਜੀ ਸਰਕਾਰੀ ਐਂਬੂਲੈਂਸ ਇਹ ਕਿੰਨੇ ਕੇ ਵਜੇ ਦਾ ਟਾਈਮ ਸੀ ਜਦੋਂ ਹਾਦਸਾ ਹੋਇਆ ਪਤਾ ਲੱਗਿਆ ਤੁਸੀਂ ਇਹ ਮਾਰਨਿੰਗ ਕੋਈ 7:00 ਵਜੇ ਦੇ ਕਰੀਬ ਆਈ ਟਾਈਮ ਆ ਜਗ੍ਹਾ ਕਿਹੜੀ ਹੈ ਇਹ ਜਗ੍ਹਾ ਕਿ ਚੰਡੀਗੜ੍ਹ ਰੋਡ ਕਿੱਤੀ ਪੌਣ ਪਿੰਡ ਦੇ ਕੋਲੇ ਜੀ ਹਾਂ ਜੀ ਅਨਹੀਰਾਂ ਦੇ ਪਿੰਡ ਲੱਗ ਕੇ ਸਰਸ ਕੀ ਨਾਮਤ ਹੈ ਮੇਰਾ ਨਾਮ ਡਾਕਟਰ ਮਨਦੀਪ ਸਿੰਘ ਜੀ ਡਾਕਟਰ ਸਾਹਿਬ ਸਵੇਰੇ ਇਹ ਆਪਣੇ ਐਕਸੀਡੈਂਟ ਦਾ ਕੋਈ ਕੇਸ ਹੈ ਕਿ ਹੈਗੀ ਹੈ ਡਿਟੇਲ ਸਰ ਪੇਸ਼ੈਂਟ ਨੂੰ ਦੱਸਣ ਦੇ ਮੁਤਾਬਕ ਇਹ ਕਿੱਟੀ ਬਰੈਡ ਜੋ ਫੈਕਟਰੀ ਆ ਉਹਨਾਂ ਦੇ ਕਟਾਣੇ ਕਲਾ ਉੱਥੇ ਇੱਕ ਐਕਸੀਡੈਂਟ ਹੋਇਆ ਐਮਬੂਲੈਂਸ ਦਾ ਤੇ ਸਰ ਚਾਰ ਪੇਸ਼ੈਂਟ ਸਾਡੇ ਕੋਲ ਆਏ ਨੇ ਚਾਰੋ ਸਟੇਬਲ ਆ ਉਹਦੇ ਵਿੱਚ ਦੋ ਬੱਚੇ ਨੇ ਇੱਕ ਬੱਚਾ 6 ਸਾਲ ਦਾ ਇੱਕ ਬੱਚਾ ਹੈਗਾ 18 ਸਾਲ ਦਾ ਤੇ ਦੋ ਹਸਬੰਡ ਵਾਈਫ ਨੇ ਇੱਕ ਲਲਿਤਾ ਤੇ ਭਗਵਾਨ ਸਾਰੇ ਸਟੇਬਲ ਨੇ ਕਿਸੇ ਨੂੰ ਅਸੀਂ ਰੈਫਰ ਨਹੀਂ ਕਰਾਇਆ ਡਾਕਟਰ ਸਾਹਿਬ ਪਤਾ ਲੱਗਿਆ ਵੀ ਇਹ ਪੇਸ਼ੈਂਟ ਕਿੱਥੋਂ ਆ ਰਹੇ ਸੀ ਜਾ ਰਹੇ ਸੀ ਸਰ ਇੰਨਾ ਇਹ ਇਨਫੋਰਮੇਸ਼ਨ ਨਹੀਂ ਮਿਲੀ ਬਟ ਉਹ ਕਹਿ ਰਹੇ ਸੀ ਕਿ ਚੰਡੀਗੜ੍ਹ ਰੋਡ ਤੇ ਅਸੀਂ ਅੱਗੇ ਲੁਧਿਆਣਾ ਨੂੰ ਜਾ ਰਹੇ ਸੀਗੇ ਆਪਣੇ ਹੋਮ ਤੇ ਜਾਂਦੇ ਵਕਤ ਉੱਥੇ ਐਕਸੀਡੈਂਟ ਹੋ ਗਿਆ ਇਹਨਾਂ ਦਾ ਹਾਂ ਡਾਕਟਰ ਸਾਹਿਬ ਜਿਹੜੀਆਂ ਮਤਲਬ ਸੱਟਾਂ ਵਗੈਰਾ ਕਿੱਥੀ ਨੇ ਪਤਾ ਹੀ ਨਹੀਂ ਸਰ ਜਿਹੜੇ ਲਲਿਤਾ ਵਾ ਉਹਨਾਂ ਦੇ ਦਰਦ ਹੋ ਰਿਹਾ ਨੀ ਤੇ ਗੋਡੇ ਤੇ ਤੇ ਸਰ ਜਿਹੜਾ ਸ਼ਾਮ ਕੁਮਾਰ ਆ ਉਹਦੇ ਇੱਕ ਕੱਟ ਬੂੰਡ ਆ ਆਪਣੇ ਲੈਫਟ ਹੈਂਡ ਤੇ ਤੇ ਸਰ ਜਿਹੜਾ ਭਗਵਾਨ ਆ ਉਹਦੇ ਇੱਕ ਕੱਟ ਬੂੰਡ ਆ ਬੈਕ ਸਾਈਡ ਤੇ ਸਰ ਰੈਫਰ ਵਗੈਰਾ ਨਹੀਂ ਸਰ ਰੈਫਰ ਨਹੀਂ ਆਇਆ ਸਾਰੇ ਸਟੇ ਬਣੇ ਸਰ ਥੈਂਕ ਯੂ